ਜਲੰਧਰ ਵਿੱਚ ਰਹਿੰਦੀ ਸਾਂਝ ਦਾ ਵਿਆਹ ਅੰਮ੍ਰਿਤਸਰ ਦੇ ਗਗਨਦੀਪ ਨਾਲ ਹੋ ਗਿਆ। ਸਮਾਂ ਵਧੀਆ ਲੰਘ ਰਿਹਾ ਸੀ, ਪਰ ਆਖਰ ਸੱਸ ਨੂੰਹ ਵਾਲਾ ਕਲੇਸ਼ ਸ਼ੁਰੂ ਹੋ ਗਿਆ। ਸਾਂਝ ਨੂੰ ਇਹ ਅਹਿਸਾਸ ਹੋਇਆ ਕਿ ਉਸ ਦੀ ਆਪਣੀ ਸੱਸ ਨਾਲ ਨਹੀਂ ਨਿਭ ਸਕਦੀ। ਸੱਸ ਪੁਰਾਣੇ ਖਿਆਲ ਵਾਲੀ ਸੀ ਤੇ ਸਾਂਝ ਨਵੇਂ ਵਿਚਾਰਾਂ ਵਾਲੀ। ਸਾਂਝ ਤੇ ਉਸ ਦੀ ਸੱਸ ਦੇ ਝਗੜੇ ਆਏ ਦਿਨ ਵੱਧ ਰਹੇ ਸਨ। ਦਿਨ ਬੀਤੇ, ਮਹੀਨੇ ਬੀਤੇ, ਸਾਲ ਬੀਤੇ, ਨਾ ਤਾਂ ਸੱਸ ਸਾਂਝ ਦੇ ਕੰਮ ਕਰਨ ਵਿੱਚ ਟਿੱਪਣੀ ਕਰਨੋਂ ਹਟਦੀ ਤੇ ਨਾ ਹੀ ਸਾਂਝ ਸਿੱਧੇ ਮੂੰਹ ਜਵਾਬ ਦੇਣੋਂ ਹਟਦੀ। ਹਾਲਾਤ ਦਿਨੋਂ ਦਿਨ ਬਦਤਰ ਹੁੰਦੇ ਜਾ ਰਹੇ ਸਨ। ਸਾਂਝ ਨੂੰ ਆਪਣੀ ਸੱਸ ਨਾਲ ਪੂਰੀ ਤਰ੍ਹਾਂ ਨਫ਼ਰਤ ਹੋ ਗਈ ਸੀ। ਸਾਂਝ ਨੂੰ ਉਹ ਘੜੀ ਬਹੁਤ ਬੁਰੀ ਲੱਗਦੀ ਜਦੋਂ ਸਾਰਿਆਂ ਦੇ ਸਾਹਮਣੇ ਆਪਣੀ ਸੱਸ ਦਾ ਸਤਿਕਾਰ ਕਰਨਾ ਪੈਂਦਾ। ਹੁਣ ਉਹ ਕਿਸੇ ਤਰ੍ਹਾਂ ਵੀ ਆਪਣੀ ਸੱਸ ਤੋਂ ਪਿੱਛਾ ਛੁਡਾਉਣਾ ਚਾਹੁੰਦੀ ਸੀ। ਉਹ ਸਾਰਾ ਦਿਨ ਸਕੀਮਾਂ ਘੜਦੀ ਰਹਿੰਦੀ, ਸੋਚਦੀ ਰਹਿੰਦੀ ਕਿ ਸੱਸ ਤੋਂ ਪਿੱਛਾ ਕਿਵੇਂ ਛੁਡਾਵਾਂ। ਇੱਕ ਦਿਨ ਜਦੋਂ ਫਿਰ ਦੋਵਾਂ ਦਾ ਝਗੜਾ ਹੋ ਗਿਆ ਤਾਂ ਸਾਂਝ ਦੇ ਘਰ ਵਾਲੇ ਗਗਨ ਨੇ ਵੀ ਆਪਣੀ ਮਾਂ ਦਾ ਪੱਖ ਲਿਆ ਤਾਂ ਸਾਂਝ ਹੋਰ ਵੀ ਗੁੱਸੇ ਵਿੱਚ ਆ ਗਈ ਤੇ ਘਰ ਵਾਲੇ ਨਾਲ ਲੜ ਕੇ ਆਪਣੇ ਪੇਕੇ ਜਲੰਧਰ ਆਪਣੇ ਪਾਪਾ ਕੋਲ ਆ ਗਈ। ਸਾਂਝ ਦੇ ਪਿਤਾ ਅਫਸਰ ਰਿਟਾਇਰ ਹੋਏ ਸਨ। ਉਹ ਸਾਂਝ ਨੂੰ ਬਹੁਤ ਪਿਆਰ ਕਰਦੇ ਸਨ, ਕਿਉਂਕਿ ਸਾਂਝ ਦੇ ਛੋਟੇ ਹੁੰਦਿਆਂ ਹੀ ਉਸ ਦੀ ਮਾਂ ਚੱਲ ਵੱਸੀ ਸੀ ਤੇ ਉਹਨਾਂ ਨੇ ਆਪਣੀ ਧੀ ਨੂੰ ਪੁੱਤਾਂ ਨਾਲੋਂ ਵੱਧ ਪਿਆਰ ਦੇ ਕੇ ਪਾਲਿਆ ਸੀ। ਉਹ ਉਹਨਾਂ ਦੀ ਅੱਖ ਵਿੱਚ ਅੱਥਰੂ ਵੀ ਨਹੀਂ ਸੀ ਦੇਖ ਸਕਦੇ। ਸਾਂਝ ਨੇ ਸਾਰੀ ਗੱਲ ਆਪਣੇ ਪਿਤਾ ਨੂੰ ਰੋ ਰੋ ਕੇ ਦੱਸੀ ਤੇ ਕਿਹਾ, ਪਿਤਾ ਜੀ, ਜਿੰਨਾ ਚਿਰ ਮੇਰੀ ਸੱਸ ਜਿਉਂਦੀ ਹੈ ਮੈਂ ਉਸ ਘਰ ਵਿੱਚ ਦੁਬਾਰਾ ਨਹੀਂ ਜਾਵਾਂਗੀ। ਤੇ ਸਾਂਝ ਦਾ ਪਿਤਾ ਵੀ ਸਾਂਝ ਵੱਲ ਵੇਖ ਕੇ ਬਹੁਤ ਪਰੇਸ਼ਾਨ ਹੋਇਆ। ਉਹ ਆਪਣੀ ਧੀ ਦਾ ਦੁੱਖ ਘਟਾਉਣਾ ਚਾਹੁੰਦਾ ਸੀ, ਪਰ ਇਸ ਗੱਲ ਵਿੱਚ ਕੀ ਕਰ ਸਕਦਾ ਸੀ। ਉਸਨੇ ਸਾਂਝ ਨਾਲ ਗੱਲ ਕੀਤੀ, ਫਿਰ ਗਗਨ ਨਾਲ ਗੱਲ ਕੀਤੀ ਤੇ ਗਗਨ ਨੂੰ ਕਿਹਾ ਉਹ ਸਾਂਝ ਨੂੰ ਆ ਕੇ ਲੈ ਜਾਵੇ, ਉਹਨਾਂ ਨੂੰ ਪਿਆਰ ਨਾਲ ਸਮਝਾਵੇ, ਮਾਂ ਅਤੇ ਘਰ ਵਾਲੀ ਵਿੱਚ ਬੈਲੈਂਸ ਬਣਾ ਕੇ ਰੱਖੇ। ਪਰ ਗਗਨ ਨੇ ਵੀ ਅੱਗੋਂ ਆਪਣੀ ਮਜਬੂਰੀ ਦੱਸੀ। ਉਹ ਕਹਿਣ ਲੱਗਾ, ਪਾਪਾ, ਸਾਂਝ ਨੂੰ ਤਾਂ ਮੈਂ ਲੈ ਜਾਵਾਂਗਾ, ਪਰ ਇਹਨਾਂ ਦੀ ਲੜਾਈ ਤੋਂ ਤਾਂ ਮੈਂ ਆਪ ਬਹੁਤ ਦੁਖੀ ਹਾਂ। ਮੈਨੂੰ ਕੁਝ ਨਹੀਂ ਸਮਝ ਲੱਗਦਾ ਕਿ ਮੈਂ ਕਿਸ ਨੂੰ ਸਮਝਾਵਾਂ, ਮਾਂ ਨੂੰ ਜਾਂ ਸਾਂਝ ਨੂੰ। ਸਾਂਝ ਜਿੱਦ ਤੇ ਅੜ ਗਈ ਕਿ ਉਹ ਵਾਪਸ ਆਪਣੇ ਸਹੁਰੇ ਨਹੀਂ ਜਾਵੇਗੀ। ਸਾਂਝ ਦੇ ਪਿਤਾ ਨੇ ਆਪਣੇ ਭਰਾਵਾਂ ਨਾਲ ਸਲਾਹ ਕੀਤੀ ਕਿ ਇਸ ਮਸਲੇ ਦਾ ਹੱਲ ਕਿਵੇਂ ਕੱਢਿਆ ਜਾਵੇ, ਸਾਂਝ ਨੂੰ ਕਿਵੇਂ ਸਮਝਾਇਆ ਜਾਵੇ। ਫਿਰ ਸਾਂਝ ਦਾ ਤਾਇਆ ਸਾਂਝ ਨੂੰ ਸਮਝਾਉਣ ਲੱਗਾ ਤਾਂ ਸਾਂਝ ਨੇ ਕਿਹਾ, ਤਾਇਆ ਜੀ, ਜੇ ਮੇਰੀ ਸੱਸ ਮਰ ਜਾਵੇ ਤਾਂ ਹੀ ਮੈਂ ਸਹੁਰੇ ਜਾਵਾਂਗੀ। ਤਾਇਆ ਕਹਿਣ ਲੱਗਾ, ਸੱਸ ਪਤਾ ਨਹੀਂ ਕਦੋਂ ਮਰੇਗੀ, ਪਰ ਮੈਂ ਤੈਨੂੰ ਇੱਕ ਨੁਕਤਾ ਦੱਸਦਾ ਹਾਂ ਕਿ ਤੇਰੀ ਸੱਸ ਛੇ ਮਹੀਨਿਆਂ ਵਿੱਚ ਗੱਡੀ ਚੜ੍ਹ ਜਾਵੇਗੀ।
ਇਸ ਦੁਨੀਆ ਨੂੰ ਵਿਦਾ ਕਹਿ ਜਾਵੇਗੀ। ਤਾਏ ਦੀ ਗੱਲ ਸੁਣ ਕੇ ਸਾਂਝ ਬੜੀ ਖੁਸ਼ ਹੋਈ, ਕਹਿਣ ਲੱਗੀ, ਉਹ ਕਿਵੇਂ? ਤਾਇਆ ਸਾਂਝ ਨੂੰ ਇੱਕ ਹਕੀਮ ਕੋਲ ਲੈ ਕੇ ਗਿਆ ਤੇ ਉਸ ਹਕੀਮ ਨੂੰ ਸਾਂਝ ਦੀ ਸਾਰੀ ਮੁਸ਼ਕਲ ਦੱਸੀ। ਹਕੀਮ ਨੇ ਸਾਂਝ ਨੂੰ ਇੱਕ ਸ਼ੀਸ਼ੀ ਦਿੱਤੀ, ਉਸ ਵਿੱਚ ਦਵਾਈ ਸੀ। ਉਸਨੇ ਸਾਂਝ ਨੂੰ ਕਿਹਾ, ਰੋਜ਼ ਹੀ ਆਪਣੀ ਸੱਸ ਨੂੰ ਸਿਰਫ ਇੱਕ ਚੁੰਡੀ ਚਾਹ ਵਿੱਚ, ਰੋਟੀ ਵਿੱਚ ਜਾਂ ਕਿਸੇ ਵੀ ਚੀਜ਼ ਵਿੱਚ ਰਲਾ ਕੇ ਦੇ ਦੇਵੀਂ। ਇਸ ਦਵਾਈ ਵਿੱਚ ਇਸ ਵਿੱਚ ਜ਼ਹਿਰ ਹੈ। ਹੌਲੀ ਹੌਲੀ ਛੇ ਸੱਤ ਮਹੀਨੇ ਵਿੱਚ ਇਹ ਤੇਰੀ ਸੱਸ ਦੀ ਜਾਨ ਕੱਢ ਲਵੇਗੀ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗੇਗਾ। ਇਹ ਸਾਰਾ ਕੰਮ ਤੈਨੂੰ ਬੜੇ ਧਿਆਨ ਨਾਲ ਕਰਨਾ ਪੈਣਾ ਹੈ। ਸਾਂਝ ਕਹਿਣ ਲੱਗੀ, ਹਕੀਮ ਜੀ, ਤੁਸੀਂ ਫਿਕਰ ਨਾ ਕਰੋ, ਇਹ ਤਾਂ ਮੇਰਾ ਚੁਟਕੀ ਦਾ ਕੰਮ ਹੈ, ਕਿਸੇ ਨੂੰ ਪਤਾ ਨਹੀਂ ਲੱਗਣ ਦੇਵਾਂਗੀ, ਪਰ ਇਹ ਹੈ ਤੁਹਾਡੇ ਜ਼ਹਿਰ ਦਾ ਅਸਰ ਹੋਣਾ ਚਾਹੀਦਾ ਹੈ। ਹਕੀਮ ਨੇ ਕਿਹਾ, ਸੌ ਪਰਸੈਂਟ। ਤੇ ਸਾਂਝ ਖੁਸ਼ੀ-ਖੁਸ਼ੀ ਉਹ ਜ਼ਹਿਰ ਵਾਲੀ ਸ਼ੀਸ਼ੀ ਲੈ ਕੇ ਵਾਪਸ ਆਪਣੇ ਸਹੁਰੇ ਚਲੀ ਗਈ। ਸੱਸ ਨੇ ਸਾਂਝ ਵੱਲ ਵੇਖ ਕੇ ਮੱਥੇ 'ਤੇ ਤਿਊੜੀਆਂ ਪਾਈਆਂ ਤੇ ਸਾਂਝ ਆਪਣੀ ਸੱਸ ਵੱਲ ਵੇਖ ਕੇ ਮਨ 'ਚ ਖੁਸ਼ ਹੋ ਰਹੀ ਸੀ ਕਿ ਬਸ ਛੇ ਮਹੀਨੇ ਹੋਰ, ਛੇ ਮਹੀਨੇ ਤੋਂ ਬਾਅਦ ਤੇਰੀ ਸ਼ਕਲ ਵੀ ਮੈਨੂੰ ਨਹੀਂ ਦਿਖੇਗੀ। ਤੇ ਬਸ ਅਗਲੇ ਹੀ ਦਿਨ ਤੋਂ ਸਾਂਝ ਨੇ ਆਪਣੀ ਸਕੀਮ 'ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਰੋਜ਼ ਜਦੋਂ ਵੀ ਰੋਟੀ ਬਣਾਉਂਦੀ, ਇੱਕ ਚੁੰਡੀ ਜ਼ਹਿਰ ਦੀ ਸਬਜ਼ੀ ਵਿੱਚ ਪਾ ਕੇ ਆਪਣੀ ਸੱਸ ਨੂੰ ਦਿੰਦੀ। ਸੱਸ ਉਹਨੂੰ ਬੁੜਤੁੜ ਕਰਦੀ, ਪਰ ਸਾਂਝ ਉਸ ਨੂੰ ਰੋਟੀ ਬਣਾਉਂਦਿਆਂ ਵੀ ਮਨ ਹੀ ਮਨ ਖੁਸ਼ ਹੁੰਦੀ ਤੇ ਮਨ ਵਿੱਚ ਕਹਿੰਦੀ, ਬਸ ਛੇ ਮਹੀਨੇ ਹੋਰ। ਤੇ ਸੱਸ ਜਦੋਂ ਵੀ ਸਾਂਝ ਦੀ ਕਿਸੇ ਗੱਲ 'ਤੇ ਟਿੱਪਣੀ ਕਰਦੀ, ਸਾਂਝ ਅੱਗੋਂ ਕੁਛ ਨਾ ਕਹਿੰਦੀ, ਬਸ ਆਪਣੇ ਮਨ ਵਿੱਚ ਮੁਸਕਰਾਉਂਦੀ ਰਹਿੰਦੀ। ਤੇ ਜਦੋਂ ਇਸੇ ਤਰ੍ਹਾਂ ਹੀ ਡੇਢ ਦੋ ਮਹੀਨੇ ਲੰਘ ਗਏ ਤਾਂ ਸੱਸ ਨੂੰ ਲੱਗਾ ਕਿ ਮੇਰੀ ਨੂੰਹ ਬਹੁਤ ਬਦਲ ਗਈ ਹੈ, ਮੈਂ ਹੀ ਹਾਂ ਜਿਸ ਨੂੰ ਮਾੜਾ ਚੰਗਾ ਬੋਲਦੀ ਰਹਿੰਦੀ ਹਾਂ। ਸੱਸ ਦਾ ਸੁਭਾਅ ਬਦਲਣਾ ਸ਼ੁਰੂ ਹੋ ਗਿਆ। ਸੱਸ ਨੂੰ ਲੱਗਦਾ ਸੀ ਕਿ ਨੂੰਹ ਚੁੱਪ ਕਰਕੇ ਮੇਰੀ ਗੱਲ ਸੁਣਦੀ ਹੈ। ਨੂੰਹ ਬਦਲ ਗਈ, ਪਰ ਨੂੰਹ ਮਨ ਹੀ ਮਨ ਮੁਸਕਰਾਉਂਦੀ ਸੀ ਕਿ ਬਸ ਥੋੜ੍ਹਾ ਚਿਰ ਹੋਰ। ਉਹ ਜਦੋਂ ਵੀ ਇਹ ਗੱਲ ਸੋਚਦੀ ਕਿ ਛੇ ਮਹੀਨੇ ਦੇ ਵਿੱਚ ਵਿੱਚ ਮੇਰੀ ਸੱਸ ਨੇ ਮਰ ਜਾਣਾ ਹੈ, ਉਹ ਮਨ ਵਿੱਚ ਬਹੁਤ ਖੁਸ਼ ਹੁੰਦੀ। ਤੇ ਇਸ ਤਰ੍ਹਾਂ ਕਰਦਿਆਂ ਹੀ ਚਾਰ ਪੰਜ ਮਹੀਨੇ ਲੰਘ ਗਏ। ਹੁਣ ਸੱਸ ਦਾ ਸੁਭਾਅ ਬਿਲਕੁਲ ਬਦਲ ਚੁੱਕਾ ਸੀ। ਉਹ ਸਾਂਝ ਨੂੰ ਕਦੀ ਵੀ ਮਾੜਾ ਨਹੀਂ ਸੀ ਬੋਲਦੀ, ਉਲਟਾ ਉਸ ਨੂੰ ਅਸੀਸਾਂ ਦਿੰਦੀ, ਦੁਆਵਾਂ ਦਿੰਦੀ, ਉਸਦੇ ਕੰਮ ਵਿੱਚ ਹੱਥ ਵਟਾਉਂਦੀ, ਉਸ ਦੀ ਪ੍ਰਸ਼ੰਸਾ ਕਰਦੀ। ਸੱਸ ਦਾ ਬਦਲਿਆ ਸੁਭਾਅ ਸਾਂਝ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਸ ਦੀ ਮਰੀ ਹੋਈ ਮਾਂ ਵਾਪਸ ਆ ਗਈ ਹੋਵੇ। ਹਰ ਵੇਲੇ ਸੱਸ ਉਸ ਦਾ ਖਿਆਲ ਰੱਖਦੀ। ਜੇ ਸੱਸ ਕਿਤੇ ਬਾਹਰ ਜਾਂਦੀ ਤਾਂ ਸਾਂਝ ਲਈ ਜ਼ਰੂਰ ਕੁਝ ਨਾ ਕੁਝ ਲਿਆਉਂਦੀ। ਹੁਣ ਸਾਂਝ ਦੇ ਮਨ ਵਿੱਚ ਵੀ ਸੱਸ ਲਈ ਪਿਆਰ ਉਮੜਨ ਲੱਗਾ ਸੀ। ਉਸ ਨੂੰ ਲੱਗਣ ਲੱਗਾ ਜਿਵੇਂ ਸੱਸ ਨੂੰ ਜ਼ਹਿਰ ਦੇ ਕੇ ਉਹ ਬਹੁਤ ਵੱਡੀ ਗਲਤੀ ਕਰ ਰਹੀ ਹੈ, ਬਹੁਤ ਵੱਡਾ ਜ਼ੁਲਮ ਕਰ ਰਹੀ ਹੈ। ਉਸ ਦੀ ਸੱਸ ਜੋ ਉਸ ਨੂੰ ਮਾਂ ਵਰਗੀ ਲੱਗਦੀ ਹੈ, ਉਸ ਨਾਲ ਇਹੋ ਜਿਹਾ ਵਤੀਰਾ ਕਿਵੇਂ ਕਰ ਸਕਦੀ ਹੈ?
ਹੁਣ ਜਦੋਂ ਵੀ ਉਹ ਸੋਚਦੀ ਕਿ ਉਸ ਦੀ ਸੱਸ ਕੋਲ ਸਿਰਫ ਇੱਕ ਮਹੀਨਾ ਰਹਿ ਗਿਆ ਹੈ, ਤਾਂ ਉਸ ਦੇ ਮਨ ਅੰਦਰੋਂ ਤੜਫ ਨਿਕਲਦੀ ਕਿ ਮੈਂ ਕੀ ਕੀਤਾ, ਮੈਂ ਗਲਤ ਕੀਤਾ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਗਗਨ ਉਹਨਾਂ ਦੋਵਾਂ ਵੱਲ ਵੇਖ ਕੇ ਸਕੂਨ ਭਰੀ ਜ਼ਿੰਦਗੀ ਜੀ ਰਿਹਾ ਸੀ। ਉਹਨਾਂ ਦੇ ਘਰ ਵਿੱਚ ਖੁਸ਼ਹਾਲੀ ਸੀ, ਹਰ ਵੇਲੇ ਹੱਸਦਾ ਖੇਡਦਾ ਪਰਿਵਾਰ ਸੀ। ਪਰ ਸਾਂਝ ਸਾਂਝ ਦੇ ਅੰਦਰ ਇੱਕ ਪਰੇਸ਼ਾਨੀ ਸੀ। ਉਸ ਨੂੰ ਲੱਗਦਾ ਸੀ ਕਿਸੇ ਤਰ੍ਹਾਂ ਵੀ ਮੈਂ ਆਪਣੀ ਸੱਸ ਨੂੰ ਬਚਾ ਲਵਾਂ। ਉਹ ਉੱਚੀ ਉੱਚੀ ਰੋਣ ਲੱਗ ਪਈ। ਸੱਸ ਨੇ ਉਸ ਨੂੰ ਗਲ ਨਾਲ ਲਾਇਆ ਤੇ ਪੁੱਛਿਆ, ਕੀ ਗੱਲ ਹੈ? ਸਾਂਝ ਕਹਿਣ ਲੱਗੀ, ਮੈਨੂੰ ਆਪਣੇ ਪਾਪਾ ਦੀ ਬਹੁਤ ਯਾਦ ਆ ਰਹੀ ਹੈ, ਮੈਂ ਆਪਣੇ ਪਾਪਾ ਕੋਲ ਜਾਣਾ ਚਾਹੁੰਦੀ ਹਾਂ। ਸਾਂਝ ਦੀ ਸੱਸ ਨੇ ਉਸੇ ਵੇਲੇ ਹੀ ਉਸ ਨੂੰ ਉਸਦੇ ਪਾਪਾ ਦੇ ਘਰ ਭੇਜ ਦਿੱਤਾ। ਸਾਂਝ ਆਣ ਕੇ ਆਪਣੇ ਪਿਤਾ ਦੇ ਗਲ ਲਾ ਕੇ ਉੱਚੀ ਉੱਚੀ ਰੋਈ। ਉਹ ਕਹਿਣ ਲੱਗੀ, ਪਿਤਾ ਜੀ, ਮੈਂ ਆਪਣੀ ਸੱਸ ਨੂੰ ਜ਼ਹਿਰ ਦੇ ਚੁੱਕੀ ਹਾਂ, ਸਾਢੇ ਪੰਜ ਛੇ ਮਹੀਨੇ ਹੋ ਚੱਲੇ ਹਨ, ਹੁਣ ਪਤਾ ਨਹੀਂ ਕਿੰਨੇ ਦਿਨ ਹੈ, ਪਰ ਮੈਨੂੰ ਲੱਗਦਾ ਹੈ ਮੈਂ ਗਲਤੀ ਕੀਤੀ। ਤੁਸੀਂ ਤਾਇਆ ਜੀ ਨੂੰ ਕਹੋ, ਉਸ ਹਕੀਮ ਨੂੰ ਕਹਿਣ ਕੋਈ ਹੋਰ ਦਵਾਈ ਦੇਵੇ, ਛੇਤੀ ਛੇਤੀ ਮੇਰੀ ਸੱਸ ਠੀਕ ਹੋ ਜਾਵੇ। ਮੈਂ ਉਹਨਾਂ ਨੂੰ ਮਾਰਨਾ ਨਹੀਂ ਚਾਹੁੰਦੀ, ਉਹ ਮੈਨੂੰ ਮੰਮੀ ਵਾਂਗ ਪਿਆਰ ਕਰਦੇ ਹਨ, ਉਹ ਮੇਰਾ ਬੜਾ ਧਿਆਨ ਰੱਖਦੇ ਹਨ। ਸਾਂਝ ਦਾ ਪਿਤਾ, ਜਿਸ ਨੇ ਸਾਂਝ ਨੂੰ ਗਲ ਵਿੱਚ ਲਿਆ ਹੋਇਆ ਸੀ, ਕਹਿਣ ਲੱਗਾ, ਤੂੰ ਫਿਕਰ ਨਾ ਕਰ, ਆਪਾਂ ਹੁਣੇ ਕੋਈ ਇਸ ਗੱਲ ਦਾ ਹੱਲ ਵੀ ਲੱਭ ਲੈਂਦੇ ਹਾਂ। ਸਾਂਝ ਦੇ ਤਾਏ ਨੂੰ ਸੱਦਿਆ ਗਿਆ ਤੇ ਤਾਇਆ ਕਹਿਣ ਲੱਗਾ, ਧੀਏ ਕੀ ਗੱਲ ਹੋ ਗਈ? ਤੂੰ ਤੇ ਕਹਿੰਦੀ ਸੀ ਸੱਸ ਮਰੇ ਤਾਂ ਹੀ ਚੰਗਾ, ਪਰ ਤੂੰ ਹੁਣ ਸੱਸ ਨੂੰ ਬਚਾਉਣ ਬਾਰੇ ਸੋਚ ਰਹੀ ਹਾਂ। ਸਾਂਝ ਕਹਿਣ ਲੱਗੀ, ਤਾਇਆ ਜੀ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ, ਉਹ ਤਾਂ ਮੈਨੂੰ ਮਾਂ ਵਾਂਗ ਪਿਆਰ ਕਰਦੀ ਹੈ, ਮੈਂ ਉਹਨੂੰ ਮਾਰਨਾ ਨਹੀਂ ਚਾਹੁੰਦੀ। ਮੈਂ ਤੁਹਾਡੇ ਹੱਥ ਜੋੜਦੀ ਹਾਂ, ਤੁਸੀਂ ਉਸ ਹਕੀਮ ਨੂੰ ਕਹੋ ਜਿਹੜਾ ਜ਼ਹਿਰ ਉਸਨੇ ਦਿੱਤਾ ਸੀ ਉਹ ਜ਼ਹਿਰ ਖਤਮ ਕਰਨ ਵਾਲੀ ਕੋਈ ਦਵਾਈ ਦੇਵੇ, ਪਰ ਛੇਤੀ ਦੇਵੇ ਤਾਂ ਜੋ ਮੇਰੀ ਸੱਸ ਨੂੰ ਕੁਛ ਨਾ ਹੋਵੇ। ਤਾਏ ਨੇ ਸਾਂਝ ਨੂੰ ਗਲ ਵਿੱਚ ਲਿਆ, ਪਿਆਰ ਨਾਲ ਉਹਦੇ ਸਿਰ 'ਤੇ ਹੱਥ ਫੇਰਿਆ ਤੇ ਕਹਿਣ ਲੱਗਾ, ਸਾਂਝ, ਤੇਰੀ ਸੱਸ ਨੂੰ ਕੁਛ ਨਹੀਂ ਹੋਵੇਗਾ। ਤੇ ਉੱਚੀ ਉੱਚੀ ਹੱਸਣ ਲੱਗ ਪਏ। ਸਾਂਝ ਆਪਣੇ ਤਾਏ ਵੱਲ ਵੇਖ ਕੇ ਹੈਰਾਨ ਸੀ। ਤਾਇਆ ਕਹਿਣ ਲੱਗਾ, ਪੁੱਤਰ, ਇਹ ਤਾਂ ਸਿਰਫ ਤੈਨੂੰ ਸਿਖਾਉਣ ਲਈ, ਤੈਨੂੰ ਸਹੀ ਰਸਤਾ ਦਿਖਾਉਣ ਵਾਸਤੇ ਇਹ ਤਰੀਕਾ ਅਪਣਾਇਆ, ਕਿਉਂਕਿ ਮਾਂ ਪਿਓ ਦਾ ਫਰਜ਼ ਹੁੰਦਾ ਹੈ ਆਪਣੇ ਬੱਚਿਆਂ ਨੂੰ ਸਹੀ ਰਾਹ ਦਿਖਾਉਣਾ। ਰਹੀ ਤੇਰੇ ਸੱਸ ਨੂੰ ਮਾਰਨ ਵਾਲੀ ਗੱਲ, ਤੇ ਜਿਹੜੀ ਸ਼ੀਸ਼ੀ ਤੈਨੂੰ ਦਿੱਤੀ ਸੀ ਜ਼ਹਿਰ ਵਾਲੀ, ਉਹ ਜ਼ਹਿਰ ਨਹੀਂ, ਉਸ ਵਿੱਚ ਤਾਂ ਹਾਜ਼ਮੇ ਵਾਲਾ ਚੂਰਨ ਸੀ, ਹੋਰ ਕੁਝ ਵੀ ਨਹੀਂ। ਜੇ ਤੂੰ ਧੀ ਬਣ ਕੇ ਰਹਿਣ ਦੀ ਕੋਸ਼ਿਸ਼ ਕਰੇਂਗੀ ਤਾਂ ਉਹ ਵੀ ਮਾਂ ਬਣਨ ਦੀ ਕੋਸ਼ਿਸ਼ ਕਰਦੀ ਹੈ। ਹਾਂ, ਜੇ ਉੱਨੀ ਇੱਕੀ ਹੋ ਵੀ ਜਾਂਦੀ ਹੈ ਤਾਂ ਉਮਰ ਦਾ ਫਰਕ ਹੈ, ਥੋੜ੍ਹਾ ਸਹਿਣਾ ਵੀ ਸਿੱਖ ਲਈਦਾ ਹੈ। ਫਿਰ ਕੀ ਹੋਇਆ, ਮਾਂ ਪਿਓ ਦੀ ਨਹੀਂ ਸੁਣਦੇ, ਮਾਂ ਪਿਓ ਦੀ ਵੀ ਤਾਂ ਸਹਿੰਦੇ ਹੋ। ਇਹ ਸੁਣ ਕੇ ਸਾਂਝ ਖੁਸ਼ੀ ਵਿੱਚ ਨੱਚਣ ਲੱਗੀ। ਤਾਏ ਨੇ ਪਿਆਰ ਦਿੱਤਾ, ਪਿਓ ਨੇ ਪਿਆਰ ਦਿੱਤਾ ਤੇ ਕਹਿਣ ਲੱਗੇ, ਧੀਏ, ਹੁਣ ਤੂੰ ਆਪਣੀ ਸੱਸ ਦੀ ਰੱਜ ਕੇ ਸੇਵਾ ਕਰ, ਤੇਰੀ ਸੱਸ ਨੂੰ ਕੁਛ ਨਹੀਂ ਹੋਵੇਗਾ।
ਸਾਂਝ ਕਹਿਣ ਲੱਗੀ, ਸੱਚੀ ਪਾਪਾ, ਤੁਸੀਂ, ਤਾਇਆ ਜੀ ਤੇ ਮੇਰੀ ਸੱਸ ਨੇ ਵਾਕਿਆ ਹੀ ਮੈਨੂੰ ਸਹੀ ਰਸਤਾ ਦਿਖਾ ਦਿੱਤਾ। ਧੰਨਵਾਦ ਤੁਹਾਡਾ, ਤੁਸੀਂ ਮੇਰਾ ਘਰ ਬਚਾ ਲਿਆ, ਮੇਰੇ ਕੋਲੋਂ ਪਾਪ ਹੋ ਜਾਣਾ ਸੀ, ਉਸ ਤੋਂ ਬਚਾ ਲਿਆ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।